ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਤੇ ਵਿਰਾਟ ਪੀਜਨ ਤੇ ਵੀਡੀਓ ਦੇਖਣ ਵਾਲੇ ਆਪਣੇ ਜਿੰਨੇ ਵੀ ਸੱਜਣ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਸਿਆਲ ਦੇ ਦਿਨ ਤੁਹਾਨੂੰ ਪਤਾ ਚੱਲਦੇ, ਧੁੰਦਾਂ ਦੇ ਦਿਨ, ਤੇ ਜ਼ਿਆਦਾਤਰ ਠੰਡ ਦੇ ਵਿੱਚ ਬਹੁਤੇ ਵੀਰ ਭਰਾ ਘਰਾਂ ਦੇ ਵਿੱਚ ਹੀ ਇਸ ਟਾਈਮ ਕਬੂਤਰਾਂ ਦੀ ਦੇਖਭਾਲ ਸਾਂਭ ਸੰਭਾਲ ਜਿਹੜੀ ਹੈਗੀ ਆ ਪੂਰੀ ਚੱਲ ਰਹੀ ਆ, ਕਿਉਂਕਿ ਬਾਜ਼ੀਆਂ ਦੇ ਵਿੱਚ ਇਹੀ ਉੱਡਣੇ ਆ ਬਈ, ਇਹਨਾਂ ਨੇ ਕਰਾਮਾਤ ਦਿਖਾਣੀ ਆ ਤੇ ਇਹਨਾਂ ਤੇ ਜਿਹੜੀਆਂ ਮਿਹਨਤਾਂ ਵੀ ਪੂਰੀਆਂ ਭਰਾ ਕਰ ਰਹੇ ਨੇ। ਤੇ ਗੱਲ ਕਰੀਏ ਬਾਈ ਜੀ, ਫਿਰ ਬਾਰ-ਬਾਰ ਉਹੀ ਗੱਲਾਂ ਆ ਜਾਂਦੀਆਂ ਵੀ ਇਹਨਾਂ ਨੂੰ ਨਾ ਇੱਕ ਚੀਜ਼ ਤੁਹਾਨੂੰ ਦੱਸ ਦਈਏ, ਕੁਝ ਦਵਾਈਆਂ ਜਿਹੜੀਆਂ ਹੁੰਦੀਆਂ ਨਾ ਜ਼ਰੂਰੀ ਹੁੰਦੀਆਂ ਨੇ। ਕਈ ਵਾਰ ਬੰਦੇ ਕਹਿ ਦਿੰਦੇ ਆ ਯਾਰ ਚੰਗੇ ਭਲੇ ਨੇ ਕਬੂਤਰ, ਬਾਅਦ ਵਿੱਚ ਫਿਰ ਉਹਨਾਂ ਦੇ ਪਰ ਪਤਲੇ ਆ ਜਾਂਦੇ ਆ, ਠੀਕ ਆ ਜੀ, ਤੇ ਕਬੂਤਰ ਇਕੱਠੇ ਹੋ ਕੇ ਬਹਿਣ ਲੱਗ ਜਾਂਦੇ ਆ। ਜ਼ਿਆਦਾਤਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਬਿਮਾਰੀ ਆਉਂਦੀ ਆ ਪੋਟਾ ਰੁਕਣ ਦੀ ਆਉਂਦੀ ਆ। ਪੋਟਾ ਰੁਕਣ ਦਾ ਕਾਰਨ ਇਹ ਹੁੰਦਾ ਜਦੋਂ ਕਬੂਤਰ ਪਾਣੀ ਘੱਟ ਪੀਂਦਾ। ਆਪਣੇ ਬਹੁਤ ਸਾਰੇ ਖਿਡਾਰੀ ਵੀਰ ਆ ਜਿਹੜੇ ਉਹ ਕਹਿੰਦੇ ਨੇ ਕਿ ਅਸੀਂ ਤੇ ਠੰਡਾ ਹੀ ਪਾਣੀ ਪਾਉਂਦੇ ਆ। ਇੱਕ ਚੀਜ਼ ਮੇਰੀ ਗੱਲ ਵੀਰੇ ਸੁਣ ਲਿਓ, ਜਿਹੜੇ ਨਵੇਂ ਖਿਡਾਰੀ ਆ ਉਹਨਾਂ ਵਾਸਤੇ ਆ, ਉਸਤਾਦਾਂ ਵਾਸਤੇ ਨਹੀਂ ਅਸੀਂ ਕਹਿ ਰਹੇ ਕਿ ਕਬੂਤਰਾਂ ਨੂੰ ਜਿਹੜਾ ਜੇਕਰ ਅਸੀਂ ਕੋਸਾ ਪਾਣੀ ਪੀਣ ਪਾਉਂਦੇ ਆ ਨਾ ਤੇ ਬਈ ਉਹ ਵੱਧ ਪੀਤਾ ਜਾਂਦਾ, ਚਾਹੇ ਤੁਸੀਂ ਆਪ ਪੀ ਕੇ ਦੇਖ ਲਓ, ਚਾਹੇ ਪੰਛੀ ਪੀ ਲਵੇ। ਜਿਹੜਾ ਠੰਡਾ ਪਾਣੀ ਹੁੰਦਾ ਨਾ ਉਹ ਜਾਨਵਰ ਜ਼ਿਆਦਾ ਚੱਕਦਾ ਨਹੀਂ। ਜਦੋਂ ਠੰਡਾ ਪਾਣੀ ਜ਼ਿਆਦਾ ਨਹੀਂ ਪੀਊਗਾ ਤਾਂ ਨੈਚੁਰਲੀ ਗੱਲ ਆ ਉਹਦੇ ਅੰਦਰ ਜਿਹੜਾ ਹੈਗਾ ਆ ਦਾਣਾ ਉਹ ਫਿਰ ਗਲੂਗਾ ਨਹੀਂ ਚੰਗੀ ਤਰ੍ਹਾਂ ਦੇ ਨਾਲ। ਤੇ ਜੇਕਰ ਕਬੂਤਰਾਂ ਨੇ ਪਾਣੀ ਜ਼ਿਆਦਾ ਪੀਤਾ ਹੋਊਗਾ, ਠੀਕ ਆ ਜੀ, ਫੇਰ ਹੀ ਦਾਣਾ ਗਲੂਗਾ। ਜੇਕਰ ਅੰਦਰ ਪਾਣੀ ਜਾਊਗਾ ਨਹੀਂ, ਬਾਅਦ ਵਿੱਚ ਉਹ ਅੰਦਰ ਫੁੱਲ ਜਾਂਦਾ ਜਦੋਂ ਦਾਣਾ, ਤੇ ਫਿਰ ਕਬੂਤਰ ਨੂੰ ਜਿਹੜਾ ਹਜਮ ਨਹੀਂ ਹੁੰਦਾ ਤੇ ਫਿਰ ਉਹ ਜਿਹੜਾ ਹੈਗਾ ਆ ਉਹ ਗਲਛਣਾ ਜਿਹੜਾ ਉਹ ਸ਼ੁਰੂ ਕਰ ਦਿੰਦੇ ਆ। ਜਦੋਂ ਇੱਕ ਵਾਰ ਗਲਛਣਾ ਸ਼ੁਰੂ ਕਰ ਦਿੰਦੇ ਆ, ਜੇ ਉਹ ਚੱਕੇ ਗਲਛਿਆ ਹੋਇਆ ਦਾਣਾ ਜਦੋਂ ਦੂਸਰੇ ਨੇ ਚੱਕ ਲਿਆ, ਉਹ ਫਿਰ ਦੂਸਰੇ ਵੀ ਗਲਛਣਗੇ, ਉਹ ਜਿਹਦੇ ਨਾਲ ਬਿਮਾਰੀ ਜਿਹੜੀ ਹੈਗੀ ਆ ਸ਼ੁਰੂ ਦੀ ਬਣ ਜਾਂਦੀ ਆ, ਅੱਗੇ ਤੋਂ ਅੱਗੇ ਜਿਹੜੀ ਹੈਗੀ ਆ ਫੈਲਣ ਲੱਗ ਜਾਂਦੀ ਆ। ਇਸ ਕਰਕੇ ਮੇਰੇ ਜਿੰਨੇ ਵੀ ਵੀਰ ਹੈਗੇ ਨੇ, ਜਿਹੜਾ ਦਾਣਾ ਹੈਗਾ ਆ ਜਦੋਂ ਆਪਾਂ ਪਾਉਂਦੇ ਆ ਪਾਣੀ, ਤੁਸੀਂ ਕੋਸ਼ਿਸ਼ ਕਰਿਆ ਕਰੋ, ਆਪਾਂ ਇੱਕ ਦੂਜੇ ਦੇ ਪਿੱਛੇ ਨਹੀਂ ਲੱਗਣਾ, ਹਰ ਕੋਈ ਆਪੋ ਆਪਣਾ ਤਰੀਕਾ ਵਰਤਦਾ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ। ਪਰ ਮੇਰਾ ਇੱਕ ਤਜਰਬਾ ਆ ਕਿ ਜਿਹੜਾ ਕੋਸਾ ਪਾਣੀ ਆ ਨਾ ਇਹ ਕਬੂਤਰ ਜ਼ਿਆਦਾ ਚੱਕਦੇ ਆ, ਜਿਹੜਾ ਠੰਡਾ ਪਾਣੀ ਜ਼ਿਆਦਾ ਹੋਵੇ ਉਹ ਕਬੂਤਰ ਜਿਹੜੇ ਉਹ ਚੁੰਝ ਲਾ ਕੇ ਇੱਕ ਦੋ ਘੁੱਟਾਂ ਹੀ ਭਰਨਗੇ ਤੇ ਹਟ ਜਾਣਗੇ ਪਿੱਛੇ। ਤੁਸੀਂ ਅਜਮਾ ਕੇ ਦੇਖ ਲਓ, ਕਰ ਲਿਓ ਬੇਸ਼ੱਕ ਅਜਮਾ ਕੇ, ਸੇਮ ਇਹੀ ਹੁੰਦਾ। ਤੇ ਜੇਕਰ ਪਾਣੀ ਥੋੜ੍ਹਾ ਜਿਹਾ ਕੋਸਾ ਹੋਵੇ ਫਿਰ ਉਹ ਭਰ ਪੇਟ ਪਾਣੀ ਪੀਂਦੇ ਆ ਪੂਰਾ ਵਧੀਆ ਮਜ਼ੇ ਦੇ ਨਾਲ। ਤੇ ਕਬੂਤਰਾਂ ਨੂੰ ਜਿਹੜਾ ਦਾਣਾ ਹੈਗਾ ਆ ਇਸ ਟਾਈਮ ਬਾਈ ਮਿਕਸ ਹੀ ਪਾਓ, ਗਾਣਾ ਦਾਣਾ ਗਰਮ ਪਾਓ। ਕਈ ਵੀਰ ਇੱਕ ਚੀਜ਼ ਹੋਰ ਦੱਸ ਦਈਏ, ਇੱਕੋ ਚੀਜ਼ ਨੂੰ ਨਾ ਤੁੰਨ ਚਾੜ ਦਿੰਦੇ ਆ ਜਦੋਂ ਪਾਉਂਦੇ ਆ, ਮਤਲਬ ਕਹਿਣ ਦਾ ਕੋਈ ਵੀ ਚੀਜ਼ ਹੈਗੀ ਆ ਨਾ ਉਹ ਲਿਮਟ ਦੇ ਵਿੱਚ ਪਾਉਣੀ ਪੈਣੀ ਆ ਬਾਈ ਜੀ। ਕੋਈ ਵੀ ਚੀਜ਼ ਆ ਜਿਹੜੀ ਉਹ ਲਿਮਟ ਦੇ ਵਿੱਚ ਪਾਉਣੇ ਪੈਣੀ ਆ। ਇਹ ਨਹੀਂ ਕਿ ਜੇ ਅਸੀਂ ਅਲਸੀ ਪਾਉਣ ਲੱਗੇ, ਅਲਸੀਆਂ ਨਾਲ ਹੀ ਟਰੇਆਂ ਭਰੀਆਂ ਹੋਈਆਂ। ਵੀਰੇ ਇੰਨੀ ਜ਼ਿਆਦਾ ਗਰਮ ਹੁੰਦੀ ਆ ਕਿ ਜਿਹੜੀ ਕਬੂਤਰਾਂ ਨੂੰ ਫਿਰ ਪੰਛੀਆਂ ਨੂੰ ਇਹ ਨੁਕਸਾਨ ਵੀ ਕਰਦੀ ਆ। ਇਸ ਕਰਕੇ ਤੁਸੀਂ ਉਨੀ ਕੁ ਚੀਜ਼ ਪਾਉਣੀ ਆ, ਮਿਕਦਾਰ ਦੇ ਵਿੱਚ ਪਾਉਣੀ ਆ।
ਮਿਕਸ ਕਰਕੇ ਪਾਉਣੀ ਆ ਕਿ ਜਿਹਦੇ ਨਾਲ ਕਿ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਹਰੇਕ ਜਾਨਵਰ ਦੇ ਜਿਹੜੀਆਂ ਉਹ ਹਿੱਸੇ ਆ ਸਕਣ। ਜੇਕਰ ਅਸੀਂ ਇੱਕ ਚੀਜ਼ ਨੂੰ ਹੀ ਤੁੰਨ ਚਾੜੀ ਜਾਵਾਂਗੇ ਤਾਂ ਉਹ ਕਬੂਤਰ ਲਈ ਜਾਂ ਕਿਸੇ ਬੰਦੇ ਲਈ ਵੀ, ਜੇਕਰ ਅਸੀਂ ਇਕੱਲੀਆਂ ਗਰਮ ਚੀਜ਼ਾਂ ਖਾਈ ਜਾਈਏ ਤੇ ਉਹ ਜਿਹੜੀਆਂ ਹੈਗੀਆਂ ਸਿਹਤ ਦੇ ਲਈ ਜਿਹੜੀਆਂ ਉਹ ਹਾਨੀਕਾਰਕ ਹੁੰਦੀਆਂ ਨੇ ਬਾਈ ਜੀ। ਆਪਾਂ ਜਿਹੜਾ ਹੈਗਾ ਮਿਕਸ ਦਾਣਾ ਪਾਉਂਦੇ ਹਾਂ, ਤੁਹਾਨੂੰ ਪਹਿਲਾਂ ਵੀ ਦੱਸਿਆ, ਅਸੀਂ ਵਿੱਚ ਉਹਦੇ ਅਲਸੀ, ਬਾਜਰਾ, ਕਣਕ, ਛੋਲੇ, ਮਸਰ, ਮੋਠ ਤੇ ਤਾਰਾ ਮੀਰਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੇ ਇੱਕ ਹਰੀ ਮੂੰਗੀ, ਇਹ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਨੇ। ਇਹ ਦਾਣਾ ਜਿਹੜਾ ਅਸੀਂ ਕਬੂਤਰਾਂ ਨੂੰ ਪਾਉਂਦੇ ਹਾਂ। ਇਹ ਜਿਹੜੇ ਹੈਗੇ ਆ ਕੁਝ ਨਰ ਹੈ ਉੱਡਣ ਵਾਲੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਇਸ ਸਾਲ ਆਪਾਂ ਉਡਾਵਾਂਗੇ ਜੀ। ਤੇ ਇਹਨਾਂ ਦਾ ਜਿਹੜਾ ਖਾਸ ਧਿਆਨ ਆਪਾਂ ਨੂੰ ਰੱਖਣਾ ਪੈਂਦਾ ਆ ਬਈ, ਇੱਕ ਜੇਕਰ ਢਿੱਲੇ ਹੁੰਦੇ ਨੇ ਜ਼ਿਆਦਾ ਜਾਨਵਰ ਤੇ ਇੱਕ ਨੰਬਰ ਨੋਟ ਕਰ ਲਓ। ਜਿੱਦਾਂ ਗਲੱਛਦੇ ਆ, ਦਾਣਾ ਹਜਮ ਨਹੀਂ ਕਰਦੇ, ਕਈ ਕਬੂਤਰਾਂ ਦੇ ਬਿੱਠਾਂ ਦੇ ਵਿੱਚ ਦੀ ਦਾਣਾ ਨਿਕਲਦਾ, ਪੀਜਨ ਹੈਲਥ ਸਟਰੋਂਗ ਦਵਾਈ ਆਉਂਦੀ ਆ, ਪੀਜਨ ਹੈਲਥ ਸਟਰੋਂਗ। ਇਹ ਦਵਾਈ ਜਿਹੜੀ ਹੈਗੀ ਆ ਤੁਹਾਨੂੰ ਲੁਧਿਆਣੇ ਤੋਂ ਮਿਲ ਜਾਊਗੀ ਜੀ। ਨੰਬਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਅਠਾਸੀ ਨੱਬੇ ਇੱਕ ਸੌ ਚਾਰ, nine double eight double eight nine zero one zero four. ਇਹ ਨੰਬਰ 'ਤੇ ਫੋਨ ਕਰਕੇ ਤੁਸੀਂ ਫੋਟੋਆਂ ਵੀ ਮੰਗਵਾ ਸਕਦੇ ਹੋ। ਦਵਾਈ ਦਾ ਰਿਜ਼ਲਟ ਵੀ ਵਧੀਆ ਆ ਅਤੇ ਫੁੱਲ ਰਿਜ਼ਲਟ ਕੰਮ ਕਰਦੀ ਆ ਦਵਾਈ। ਇਹ ਦਵਾਈ ਤੁਸੀਂ ਕਬੂਤਰਾਂ ਨੂੰ ਪਾਓ, ਦੋ ਐਮ ਐਲ ਇੱਕ ਲੀਟਰ ਦੇ ਵਿੱਚ ਪਾਈ ਜਾਓ ਅਤੇ ਕਬੂਤਰ ਜਿਹੜੇ ਪੂਰੇ ਤੰਦਰੁਸਤ ਰਹਿਣਗੇ ਜੀ। ਇਹ ਅੱਜ ਤੁਸੀਂ ਸ਼ੌਂਕ ਕਰ ਰਹੇ ਹੋ ਆਪਣੇ ਕਬੂਤਰਾਂ ਦਾ, ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਆਪਾਂ ਦੋ ਐਮ ਐਲ ਜਿਹੜੀ ਹੈਗੀ ਆ ਲਗਭਗ ਇੱਕ ਲੀਟਰ ਦੇ ਵਿੱਚ ਪਾ ਦਿੰਦੇ ਹਾਂ, ਠੀਕ ਹੈ ਜੀ। ਐਮਰਜੈਂਸੀ ਦੇ ਵਿੱਚ ਜੇਕਰ ਕਿਸੇ ਭਰਾ ਨੂੰ, ਵੀਰ ਨੂੰ ਜਿਹੜੀ ਹੈਗੀ ਆ ਦਵਾਈ ਨਹੀਂ ਮਿਲਦੀ ਪੀਜਨ ਹੈਲਥ ਸਟਰੋਂਗ, ਐਮਰਜੈਂਸੀ ਦੇ ਲਈ ਆਪਣੇ ਕੋਲ ਮੈਟਰੋਜੈਲ ਦੋ ਸੌ ਐਮ ਜੀ ਦੀਆਂ ਗੋਲੀਆਂ ਜ਼ਰੂਰ ਰੱਖਿਆ ਕਰੋ, ਠੀਕ ਹੈ ਜੀ। ਨਾਲ ਲਿਵ ਫਿਫਟੀ ਟੂ ਹਿਮਾਲਿਆ ਦੀ ਉਹ ਰੱਖ ਲਿਆ ਕਰੋ, ਜਾਂ ਲਿਵ ਰੌਕਸ ਆਉਂਦੀ ਆ ਸਪੈਸ਼ਲ ਕਬੂਤਰਾਂ ਦੀਆਂ ਮੈਡੀਸਨ ਜਿਹੜੀਆਂ ਹੈਗੀਆਂ ਆ, ਉਹ ਡਾਕਟਰ ਸਾਹਿਬ ਵੱਲੋਂ ਬਣਾਈਆਂ ਗਈਆਂ ਅਤੇ ਆਪਣੇ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਸ਼ੋਪ ਹੈ ਜੀ, ਵਿਰਾਟ ਫਰੈਂਡਸ ਫਾਰਮ। ਸੁਖਵਿੰਦਰ ਭਰਾ ਆਪਣੇ ਉੱਥੇ ਹੁੰਦੇ ਨੇ, ਉਹਨਾਂ ਦਾ ਤੁਹਾਨੂੰ ਨੰਬਰ ਦਿੱਤਾ ਆ, ਤੁਸੀਂ ਉਹਨਾਂ ਦੇ ਨਾਲ ਗੱਲ ਕਰਕੇ ਜਿਹੜੀ ਹੈਗੀਆਂ ਦਵਾਈਆਂ ਮੰਗਵਾ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਆ, ਕਿਉਂਕਿ ਅਸੀਂ ਜਿੰਨੀ ਦੇਰ ਤੱਕ ਆਪ ਰਿਜ਼ਲਟ ਨਾ ਲੈ ਲਈਏ ਉਨੀ ਦੇਰ ਤੱਕ ਕਦੇ ਵੀ ਕਿਸੇ ਨੂੰ ਆਪਾਂ ਦਵਾਈ ਵਰਤਣ ਦੇ ਲਈ ਨਹੀਂ ਕਹਿੰਦੇ। ਇਹ ਦੇਖੋ ਆਪਣੇ ਇਹ ਪੰਛੀ ਜਿਵੇਂ ਤੁਸੀਂ ਦੇਖ ਰਹੇ ਹੋ, ਬਾਬੇ ਦੀ ਕਿਰਪਾ ਦੇ ਨਾਲ ਤੰਦਰੁਸਤ ਨੇ, ਪੂਰੇ ਵਧੀਆ ਨੇ। ਪਹਿਲਾਂ ਆਪਾਂ ਵੀ ਬਾਈ ਜੀ ਬਹੁਤ ਨੁਕਸਾਨ ਝੱਲਦੇ ਰਹੇ ਹਾਂ ਜਦੋਂ ਨਹੀਂ ਸੀ ਸਾਨੂੰ ਜਾਣਕਾਰੀ ਇਹਨਾਂ ਦੀ। ਕਬੂਤਰਾਂ ਦਾ ਦਾਣਾ ਪਾਣੀ ਜਿਹੜਾ ਹੈਗਾ ਆ ਉਸੇ ਹਿਸਾਬ ਦੇ ਨਾਲ ਕਰਨਾ ਪੈਂਦਾ, ਮੌਸਮ ਦੇ ਹਿਸਾਬ ਦੇ ਨਾਲ ਚੇਂਜ ਕਰਨੇ ਪੈਂਦਾ ਆ। ਆਪਾਂ ਕਿਸੇ ਦੇ ਪਿੱਛੇ ਲੱਗ ਕੇ ਜਿਹੜਾ ਹੈਗਾ, ਜੇਕਰ ਕੋਈ ਸਰ੍ਹੋਂ ਪਾਉਂਦਾ ਆਪਾਂ ਸਰ੍ਹੋਂ ਹੀ ਪਾਈ ਜਾਂਦੇ ਹਾਂ, ਜੇ ਕੋਈ ਮੱਕੀ ਪਾਉਂਦਾ ਅਸੀਂ ਮੱਕੀ ਪਾਈ ਜਾਂਦੇ ਹਾਂ। ਵੀਰ ਜੀ ਡੋਜ਼ ਹੁੰਦੀ ਆ ਹਰੇਕ ਚੀਜ਼ ਨੂੰ, ਫਿਰ ਦੱਸ ਦਈਏ ਕਿ ਡੋਜ਼ ਦੇ ਹਿਸਾਬ ਦੇ ਨਾਲ, ਮਿਕਦਾਰ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਆ ਉਹ ਵਰਤਿਆ ਕਰੋ। ਕੋਈ ਵੀ ਚੀਜ਼ ਜਿਹੜੀ ਹੈਗੀ ਆ ਲਿਮਟ ਤੋਂ ਜ਼ਿਆਦਾ ਪਾਉਣੀ ਜਿਹੜੀ ਆ ਉਹ ਵਧੀਆ ਨਹੀਂ ਹੈਗੀ, ਕਬੂਤਰਾਂ ਨੂੰ ਜਿਹੜੀ ਆ ਉਹ ਨੁਕਸਾਨਦੇਹ ਜਿਹੜੀ ਹੈਗੀ ਆ। ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ ਆਪਣੇ ਕਬੂਤਰਾਂ ਦਾ। ਇਹ ਜਿਹੜੇ ਤੁਸੀਂ ਪਹਿਲਾਂ ਦੋ ਖੁੱਡੇ ਦੇਖੇ ਨੇ, ਇਹ ਆਪਣੇ ਉੱਡਣ ਵਾਲੇ ਕਬੂਤਰ ਸੀ ਤੇ ਇਹ ਆ ਜੀ ਆਪਣੀਆਂ ਵੱਡੀਆਂ ਜੋੜੀਆਂ। ਤੁਹਾਨੂੰ ਦੱਸ ਦਈਏ ਇਸ ਟਾਈਮ ਜਿਹੜਾ ਹੈਗਾ ਬਾਈ ਆਪਾਂ ਵੀ ਤੁਹਾਨੂੰ ਦੱਸ ਦਈਏ ਵੀ ਆਪਾਂ ਵੀ ਹੁਣ ਲਗਭਗ ਮਹੀਨਾ ਹੋ ਗਿਆ ਖੁੱਡਿਆਂ ਦੇ ਵਿੱਚੋਂ ਬਿੱਠਾਂ ਨਹੀਂ ਕੱਢੀਆਂ, ਕਿਉਂਕਿ ਮੈਨੂੰ ਪਤਾ ਕਿ ਜੇਕਰ ਇਹ ਜਿਹੜੀ ਗਰਮੈਸ਼ ਦਿੰਦੀਆਂ ਨੇ, ਨਿੱਘ ਬਣਿਆ ਰਹਿੰਦਾ ਇਹਨਾਂ ਨੂੰ, ਪੰਛੀ ਫਿਰ ਜਿਹੜੇ ਆ ਪੂਰੇ ਐਕਟਿਵ ਰਹਿੰਦੇ ਨੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਦਾਣਾ ਪਾਣੀ ਇਹਨਾਂ ਨੂੰ ਪਾ ਦਿੱਤਾ ਆ, ਇਸ ਕਰਕੇ ਥੋੜ੍ਹੇ ਜਿਹੇ ਇਵੇਂ ਹੋਏ ਨੇ। ਜਦੋਂ ਦਾਣਾ ਨਹੀਂ ਪਾਇਆ ਹੋਇਆ ਫਿਰ ਪੂਰੇ ਤੇਜ਼ ਹੁੰਦੇ ਨੇ। ਲਗਭਗ ਹੁਣ ਵੀ ਠੀਕ ਨੇ ਅਤੇ ਵਧੀਆ ਦਾਣਾ ਖਾ ਕੇ ਆਪੋ ਆਪਣੀਆਂ ਜਿਹੜੀਆਂ ਥਾਵਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਮੱਲ ਲਈਆਂ ਨੇ ਜੀ, ਅਤੇ ਆਪੋ ਆਪਣੀਆਂ ਥਾਵਾਂ 'ਤੇ ਜਿਹੜੇ ਉਹ ਬੈਠ ਗਏ ਨੇ। ਇਹ ਜਿੰਨੇ ਵੀ ਨੇ ਆਪਣੇ ਵੱਡੇ ਪੰਛੀ ਨੇ ਜੀ। ਇਹ ਆਪਣਾ ਇੱਕ ਕਾਲਾ ਜੀ, ਇਹ ਪੁਰਾਣਾ ਆ ਟੇਢਾ, ਬਹੁਤ ਸਾਲ ਹੋ ਗਏ ਆ, ਇਹ ਆਪਾਂ ਦਿੱਤਾ ਨਹੀਂ ਕਿਸੇ ਨੂੰ, ਕੋਲ ਹੀ ਰੱਖਿਆ ਹੋਇਆ। ਇਹ ਮਾੜਾ ਜਿਹਾ ਟੇਢਾ ਆ, ਆਪੇ ਜ਼ਿਆਦਾ ਵੀ ਹੋ ਜਾਂਦਾ, ਘੱਟ ਵੀ ਜਾਂਦਾ ਆ, ਪਰ ਇਹਨੂੰ ਅਸੀਂ ਕਿਸੇ ਨੂੰ ਦਿੱਤਾ ਨਹੀਂ ਕਿਉਂਕਿ ਆਪਣੇ ਕੋਲ ਪੁਰਾਣਾ ਕਬੂਤਰ ਆ, ਫਿਰ ਇਹਨਾਂ ਦੀ ਸਾਂਭ ਨਹੀਂ ਲੋਕ ਕਰਦੇ, ਇਸ ਕਰਕੇ ਅਸੀਂ ਆਪਣੇ ਕੋਲ ਹੀ ਰੱਖਿਆ ਹੋਇਆ। ਪੂਰੀ ਸਾਂਭ ਸੰਭਾਲ ਜਿਹੜੀ ਹੈਗੀ ਆ ਇਹਨਾਂ ਦੀ ਚੱਲਦੀ ਆ ਜੀ। ਇਹ ਜਿਹੜਾ ਕਬੂਤਰ ਜਿਹਦੇ ਮੋਢੇ 'ਤੇ ਲਾਲ ਰੰਗ ਆ ਜੀ, ਇਹ ਆਪਣੇ ਕੋਲ ਸ਼ਾਮ ਤੱਕ ਉੱਡਿਆ ਆਪਣਾ। ਇਹ ਕਬੂਤਰ ਕੱਚੀਆਂ ਪੀਲੀਆਂ ਅੱਖਾਂ ਦਾ ਇਹ ਕਬੂਤਰ ਆ ਆਪਣਾ। ਇਹਦੇ ਨਾਲ ਇੱਕ ਕਬੂਤਰੀ ਲਾਈ ਹੋਈ ਆ। ਤੇ ਹੁਣ ਜਿਹੜੇ ਹੈਗੇ ਆ ਜੋੜੇ ਜਿਹੜੇ ਹੈਗੇ ਆ ਲਗਭਗ ਦੁਬਾਰਾ ਮੇਲ ਦਿੱਤੇ ਗਏ ਆ ਕੁਝ, ਤੇ ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਹੈਗੇ ਆ ਉਹ ਬੱਚੇ ਜਿਹੜੇ ਹੈਗੇ ਆ ਉਹ ਨਹੀਂ ਬਣਦੇ, ਬਚ ਮਰ ਜਾਂਦੇ ਨੇ ਲਗਭਗ ਜਿੰਨੇ ਵੀ ਹੁੰਦੇ ਨੇ। ਹੁਣ ਛੋਟਾ ਬੱਚਾ ਕੋਈ ਨਹੀਂ ਹੈਗਾ, ਜਿੰਨੇ ਵੀ ਨੇ ਲਗਭਗ ਜਿਹੜੇ ਹੈਗੇ ਆ ਵੱਡੇ ਕਬੂਤਰ ਹੀ ਨੇ। ਇਹ ਤੁਸੀਂ ਜਿੰਨੇ ਵੀ ਕਬੂਤਰ ਦੇਖ ਰਹੇ ਹੋ ਬਾਈ ਜੀ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਕੋਈ ਨਹੀਂ ਹੈਗਾ ਜੀ। ਇਹ ਕਬੂਤਰੀ ਚਿੱਟੀਆਂ ਅੱਖਾਂ ਦੀ ਜੀ, ਇਹ ਬਾਈ ਆਪਣੇ ਬਬਲੀ ਖੁੱਡੀਆਂ ਅਵਲ ਖਰਾਣੇ ਤੋਂ ਉਹਨਾਂ ਕੋਲੋਂ ਆਈ ਹੈ ਜੀ। ਬਹੁਤ ਚੰਗੀ ਕਬੂਤਰੀ, ਆਪਾਂ ਨੂੰ ਬੜੀ ਪਸੰਦ ਹੈ ਜੀ। ਤੇ ਇਹ ਆਪਾਂ ਹੁਣ ਜੋੜੇ ਲਾਈ ਆ ਬੱਚਿਆਂ ਤੇ, ਦੇਖਦੇ ਆ ਇਹਦਾ ਕੀ ਰਿਜ਼ਲਟ ਆਉਂਦਾ ਆ। ਪਿੱਛੇ ਜਿਹੜੀ ਹੈਗੀ ਆ ਭੂਰੀ ਮਖਿਆਲੀ ਬੈਠੀ ਆ ਆਪਣੀ ਜੀ, ਬਹੁਤ ਹੀ ਸੁਨੱਖੀ ਇਹ ਕਬੂਤਰੀ ਆ, ਦਿਲ ਖੁਸ਼ ਹੁੰਦਾ। ਇੱਕ ਇਹ ਹੈ ਆਪਣੀ ਚਿੱਟੀਆਂ ਅੱਖਾਂ ਦੀ, ਇਹ ਜਿਹੜਾ ਹੈਗਾ ਉਹਦਾ ਪੱਠਾ ਆ ਕਬੂਤਰੀ ਆ ਜਿਹੜੀ ਪਰੇ ਬੈਠੀ ਆ, ਤੇ ਪਿੱਛੇ ਇੱਕ ਬੈਠੀ ਆ, ਤੁਹਾਨੂੰ ਕਬੂਤਰੀ ਦਿਖਾਉਂਦੇ ਆ ਆਪਣੇ ਖੁੱਡੇ ਦੀ ਸਭ ਤੋਂ ਪੁਰਾਣੀ ਕਬੂਤਰੀ, ਜਿਹਨੇ ਆਪਾਂ ਨੂੰ ਕਿਸੇ ਟਾਈਮ ਦੇ ਵਿੱਚ ਇੱਕ ਬਹੁਤ ਵਧੀਆ ਬਾਜੀ ਜਿਤਾਈ ਸੀ। ਇਹ ਬੈਠੀ ਆ ਜਿਹਦੀ ਸਿਰ ਤੋਂ ਲਾਲ ਹੈ, ਚਿੱਟਾ ਛੱਲਾ ਪੈਰ ਦੇ ਵਿੱਚ ਜੀ। ਇਹ ਇਹ ਦੇਖੋ ਜੀ, ਇਹ ਕਬੂਤਰੀ ਇਹ ਇਸ ਖੁੱਡੇ ਦੀ ਸਭ ਤੋਂ ਪੁਰਾਣੀ ਕਬੂਤਰੀ ਆ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਕਬੂਤਰੀ ਦੇ ਨਾਲ ਆਪਾਂ ਜਿਹੜੀ ਸੀ ਸੁਜਾਨਪੁਰ ਬਾਜ਼ੀਆਂ ਲੱਗੀਆਂ ਸੀ ਤੇ ਇਹ ਕਬੂਤਰੀ ਆਪਣੀ ਲਾਸਟ ਤੇ ਐਂਡ ਤੇ ਉੱਡਦੀ ਪਈ ਸੀ, ਸਾਰੇ ਬੈਠ ਗਏ ਸੀਗੇ ਸੀ ਤੇ ਉਧਰ ਦੂਜੀ ਪਾਰਟੀ ਦਾ ਵੀ ਇੱਕ ਉੱਡਦਾ ਪਿਆ ਹੈਗਾ ਸੀ ਬਾਈ। ਉਹ ਗਰਮੀ ਬਹੁਤ ਜ਼ਿਆਦਾ ਉਦੋਂ ਪੈ ਗਈ ਤੇ ਇੱਕ ਵੱਜ ਕੇ ਤੇ ਬੱਤੀ ਮਿੰਟ ਤੇ ਇੱਕ ਤੇਤੀ ਤੇ ਉਹਨਾਂ ਦਾ ਬੈਠ ਗਿਆ ਸੀ ਤੇ ਆਪਣੀ ਫਿਰ ਇਹ ਕਬੂਤਰੀ ਜਿਹੜੀ ਇੱਕ ਵੱਜ ਕੇ ਪੰਜਾਹ ਮਿੰਟ ਤੇ ਬੈਠੀ ਸੀ। ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਸ਼ਾਇਦ, ਹਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਕਬੂਤਰੀ ਉਡਾਈ ਨਹੀਂ, ਦੋ ਤਿੰਨ ਸਾਲ ਆਪਣੇ ਕੋਲ ਉੱਡੀ ਬਾਜ਼ੀਆਂ, ਘਰ ਵਾਲੀਆਂ ਬਾਜ਼ੀਆਂ 'ਚ ਆਪਾਂ ਇਹਨੂੰ ਉਡਾਉਂਦੇ ਸੀ ਜੀ। ਤੇ ਸਿਆਣੀ ਇੰਨੀ ਸੀ, ਬਹਿੰਦੀ ਆਪਣੇ ਘਰੇ ਹੀ, ਕਿਤੇ ਇੱਧਰ ਉੱਧਰ ਕਦੇ ਇਹਨੇ ਪੈਰ ਨਹੀਂ ਸੀ ਲਾਇਆ। ਤੇ ਨਾਲ ਜਿਹੜਾ ਇਹਦੇ ਹੁਣ ਆਪਾਂ ਕਬੂਤਰ ਲਾਇਆ, ਇਹ ਫੌਜੀ ਧਮੋਟ ਵਾਲਿਆਂ ਦੇ ਵਿੱਚੋਂ ਆ, ਜਿਹੜੇ ਮੌਜੇ ਸੀਗੇ ਸੀ, ਖੱਟੀਆਂ ਅੱਖਾਂ ਦਾ ਬੈਠਾ ਹੋਇਆ ਉਹ ਕਬੂਤਰ ਹੈ ਜੀ। ਤੇ ਇਹ ਹੈ ਆਪਣਾ ਜੋੜਾ ਜਿਹਦੇ ਤੇਰਾਂ ਘੰਟੇ ਬੱਚੇ ਉੱਡਦੇ ਆ ਜੀ। ਲਾਲ ਚੀਨਾ ਕਬੂਤਰ ਦੌਧਰ ਵਾਲਾ ਤੇ ਚਿੱਟੀ ਕਬੂਤਰੀ ਇੰਦਰਜੀਤ ਵੀਰ ਲੁਧਿਆਣੇ ਦੇ ਘਰੋਂ ਆਈ ਸੀਗੀ ਅੱਜ ਤੋਂ ਕਈ ਸਾਲ ਪਹਿਲਾਂ। ਇਹ ਵੀ ਆਪਾਂ ਦੋ ਹਜ਼ਾਰ ਲਗਭਗ ਤੇਰਾਂ ਚੌਦਾਂ ਦੇ ਲਿਆਂਦੇ ਹੋਏ ਆ, ਚੌਦਾਂ ਚੌਦਾਂ ਪੰਦਰਾਂ ਦੇ ਹੀ ਆ ਆਪਣੇ ਕੋਲ ਜੋੜਾ। ਤੇ ਇਹਦੇ ਬੱਚੇ ਆਪਣੇ ਕੋਲ ਕਈ ਵਾਰ ਜਿਹੜੇ ਹੈਗੇ ਆ ਤੇਰਾਂ ਤੇਰਾਂ ਘੰਟੇ ਘਰੇ ਉਡਾਰ ਦੇ ਗਏ। ਇੱਕ ਵਾਰ ਬਾਜੀ 'ਚ ਵੀ ਸੱਤ ਵੱਜ ਕੇ ਬਿਆਲੀ ਮਿੰਟ ਤੇ ਘਰੇ ਬੈਠਾ ਜੀ ਇਸ ਜੋੜੇ ਦਾ ਬੱਚਾ। ਬਹੁਤ ਹੀ ਜ਼ਿਆਦਾ ਉੱਡਦੇ ਨੇ, ਮਤਲਬ ਕਦੇ ਮਿਸ ਨਹੀਂ ਮਾਰਿਆ ਇਸ ਜੋੜੇ ਦੇ ਬੱਚੇ ਨੇ। ਇਹ ਉੱਪਰ ਇੱਕ ਜੋੜ ਬੈਠਾ ਆ, ਕਬੂਤਰੀ ਨੇ ਨਹਾ ਲਿਆ ਸ਼ਾਇਦ, ਤੇ ਨਾਲ ਜਿਹੜਾ ਸ਼ਾਹ ਅੱਖਾ ਕਬੂਤਰ ਬੈਠਾ, ਇਹ ਕਬੂਤਰ ਆਇਆ ਸੀ ਜੀ ਉਸਤਾਦ ਜਾਦੂ ਸਰਪੰਚ ਜੀ ਦੇ ਘਰੋਂ। ਇੱਕ ਇਹ ਕਬੂਤਰੀ ਬੈਠੀ ਆ ਲਾਲ ਸਰੀ ਜਿਹੜੀ ਪਰੇ ਨੂੰ ਜਾ ਰਹੀ ਆ। ਇਹ ਕਬੂਤਰੀ ਆਈ ਸੀ ਜੀ ਬਹੁਤ ਪੁਰਾਣੀ ਆ, ਇਹ ਵੀ ਬਾਜ਼ੀਆਂ ਉੱਡੀ ਹੋਈ ਆ। ਜਦੋਂ ਇਹ ਕਬੂਤਰੀ ਵੀ ਬਾਜੀ ਉੱਡੀ ਆ ਤੇਰਾਂ ਘੰਟੇ ਵਾਲੀ ਇੰਦਰਜੀਤ ਵਾਲੀ, ਤੇ ਇਹ ਇਕੱਠੀਆਂ ਉੱਡਦੀਆਂ ਸੀ ਦੋਵੇਂ ਕਬੂਤਰੀਆਂ ਲਾਲ ਸਰੀ। ਤੇ ਗਰਮੀ ਦੇ ਵਿੱਚ, ਫੁੱਲ ਗਰਮੀ ਦੇ ਵਿੱਚ ਜਿਹੜੀਆਂ ਦੋ ਦੋ ਢਾਈ ਢਾਈ ਵਜੇ ਇਹ ਬੈਠਦੀਆਂ ਸੀ ਜੀ। ਤੇ ਇਹ ਹੁਣ ਆਪਾਂ ਬੱਚਿਆਂ ਤੇ ਲਾਈਆਂ ਹੋਈਆਂ ਆ। ਆਪਣੇ ਕੋਲ ਪੁਰਾਣੀਆਂ ਇਹ ਤਿੰਨ ਕਬੂਤਰੀਆਂ, ਇੱਕ ਇਹ ਜਿਹੜੀ ਲਾਲ ਸਰੀ, ਇਹ ਹੈਗੀ ਆ ਬੰਸੀ ਰਾਈਏ ਵਾਲੀ ਬਰੀਡ, ਤੇ ਇਹ ਇੰਦਰਜੀਤ ਲੁਧਿਆਣੇ ਵਾਲੀ ਬਰੀਡ ਆ। ਤੇ ਇਹ ਕਬੂਤਰੀ ਜਿਹੜੀ ਆਪਣੀ ਸੁੱਖੀ ਬਾਈ ਜਮਾਲਪੁਰ ਉਹਦੇ ਘਰ ਦੀ ਕਬੂਤਰੀ ਆ, ਇਹ ਬਹੁਤ ਪੁਰਾਣੀ ਆ। ਇਹ ਤਿੰਨੇ ਕਬੂਤਰੀਆਂ ਆਪਣੇ ਕੋਲ ਬਾਜੀ ਉੱਡੀਆਂ ਪੁਰਾਣੀਆਂ ਜਿਹੜੀਆਂ ਇਸ ਟਾਈਮ ਖੁੱਡੇ 'ਚ ਬੈਠੀਆਂ ਨੇ। ਤੇ ਇਹ ਜਿਹੜਾ ਕਬੂਤਰ ਆ ਬਾਈ, ਇਹ ਵੀ ਆਪਾਂ ਤਿੰਨ ਚਾਰ ਸਾਲ ਉਡਾਇਆ। ਇਹ ਤੇ ਦੋ ਤਿੰਨ ਸਾਲ ਪਹਿਲਾਂ ਮੇਰੇ ਕੋਲ ਕਬੂਤਰ ਘੱਟ ਗਏ, ਬਹਿਰੀ ਲੈ ਗਈ ਤੇ ਮੈਂ ਇਹ ਫੇਰ ਉਡਾਤਾ। ਤੇ ਇਹ ਕਬੂਤਰ ਬਾਈ ਜੀ ਫੇਰ ਵੀ ਜਿਹੜਾ ਹੈਗਾ ਸੀ ਤਿੰਨ ਵਜੇ ਦੇ ਕਰੀਬ ਆਪਣੇ ਕੋਲ ਬੈਠਾ, ਕਿਉਂਕਿ ਉਮਰ ਵੀ ਕਾਫੀ ਇਹਦੀ ਹੋ ਗਈ ਦੀ ਆ। ਤੇ ਬਾਈ ਫੇਰ ਵੀ ਕਬੂਤਰ ਨੇ ਜਿਹੜੀ ਹੈਗੀ ਆ ਪੂਰੀ ਕਾਢ ਕੱਢੀ, ਪੂਰਾ ਵਧੀਆ ਉੱਡਿਆ। ਬਹੁਤ ਹੀ ਸਿਆਣਾ ਕਬੂਤਰ ਆ, ਘਰ ਦਾ ਵੀ ਬਹੁਤ ਜ਼ਿਆਦਾ ਪੱਕਾ ਆ ਜੀ ਇਹ। ਇਹਦੇ ਨਾਲ ਦੋ ਹਜ਼ਾਰ ਅਠਾਰਾਂ ਚ ਇਹਨੂੰ ਉਡਾਇਆ ਸੀ ਤੇ ਮੋਟਰਸਾਈਕਲ ਵੀ ਆਪਾਂ ਜਿੱਤਿਆ ਸੀ ਜੀ। ਇੱਕ ਇਹ ਕਬੂਤਰ ਉੱਡਿਆ ਸੀ ਤੇ ਬਾਕੀ ਕੁਛ ਸ਼ਾਹ ਅੱਖੇ ਉੱਡੇ ਸੀ ਹਰੇ ਆ ਤਲਵੰਡੀ ਵਾਲੇ। ਤੇ ਇੱਕ ਕਬੂਤਰ ਇਹ ਉੱਡਿਆ ਹੈਗਾ ਸੀ, ਲਾਲ ਸਰਾ ਕਬੂਤਰ ਆ ਰਾਜਨ ਵਾਲਿਆਂ ਚੋਂ। ਇਹ ਕਬੂਤਰ ਐਂਡ ਤੇ ਬੈਠਾ ਸੀ ਤਿੰਨ ਵੱਜ ਕੇ ਉੱਨੀ ਮਿੰਟ ਤੇ। ਬਹੁਤ ਜ਼ਿਆਦਾ ਗਰਮੀ ਸੀ ਉਦੋਂ।
ਤਿੰਨ ਉੱਨੀ ਤੇ ਬੈਠਾ ਸੀ ਇਹ ਜਿਹੜਾ ਕਬੂਤਰ। ਇਹ ਚੈੱਕ ਕਰੋ, ਇੱਕ ਮੌਜਾ ਹੈਗਾ ਜੰਟੇ ਵਾਲਿਆਂ ਚੋਂ, ਉਸਤਾਦ ਜੀ ਵਾਲਿਆਂ ਚੋਂ, ਜੰਟਾ ਬਾਬਾ ਜੀ। ਇਹ ਮੌਜਾ ਆ ਕਾਲੀ ਪੂਛ ਦਾ, ਉਸਤਾਦ ਮੂਸੀ ਮੂਲਿਆਂ ਵਾਲੀ, ਉਹਨਾਂ ਦੇ ਘਰੋਂ ਆਇਆ ਹੋਇਆ ਇਹ ਕਬੂਤਰ ਆ। ਇਹ ਬਈ ਹਰਪ੍ਰੀਤ ਲੈ ਕੇ ਆਇਆ ਸੀ ਲੱਲਿਆਂ ਵਾਲਾ, ਉਹਨਾਂ ਨੇ ਆਪਾਂ ਨੂੰ ਦੇ ਦਿੱਤਾ ਹੈਗਾ ਸੀ। ਸ਼ੌਂਕ ਕਰੋ ਬਾਈ ਜੀ ਕਬੂਤਰਾਂ ਦਾ। ਇਹ ਬਾਈ ਜਿਹੜੇ ਤੁਸੀਂ ਕਬੂਤਰ ਦੇਖ ਰਹੇ ਹੋ ਸਿਰਫ ਤੁਹਾਡੇ ਸ਼ੌਂਕ ਲਈ ਆ। ਆਪਾਂ ਨੂੰ ਕਈ ਵੀਰ ਕਹਿੰਦੇ ਸੀ ਕਿ ਆਪਣੇ ਕਬੂਤਰਾਂ ਦਾ ਵਧੀਆ ਤਰੀਕੇ ਦੇ ਨਾਲ ਸ਼ੌਂਕ ਕਰਾ ਦਿਓ। ਇੱਕ ਜੋੜ ਤੁਹਾਨੂੰ ਦਿਖਾਈਏ, ਇਹ ਬੈਠਾ ਵਿੱਚ ਜੀ ਲਾਲ ਚੀਨੀ ਕਬੂਤਰੀ ਤੇ ਕਾਲਾ ਚੀਨਾ ਕਬੂਤਰ। ਇਹ ਜੋੜ ਬਹੁਤ ਪੁਰਾਣਾ ਆ ਤੇ ਤੁਹਾਨੂੰ ਦੱਸ ਦਈਏ ਉਹ ਜੋੜ ਆ ਜਿਹੜਾ ਕਾਲੇ ਚੀਨੇ ਬੱਚੇ ਕੱਢ ਦਿੰਦਾ, ਉਹ ਸੋਰੀ ਕਾਲਾ ਚੀਨਾ ਜੋੜਾ ਕੋਕਾ ਕੋਲਾ ਬੱਚੇ ਕੱਢਿਆ ਇਹਨੇ, ਕਾਲੇ ਬੱਚੇ ਕੱਢੇ ਇਹਨੇ ਤੇ ਲਾਲ ਭੂਰੇ। ਇਹਦਾ ਇੱਕ ਮੈਂ ਤੁਹਾਨੂੰ ਪੱਠਾ ਦਿਖਾਣਾ ਨਰ ਜਿਹੜਾ ਕੋਕਾ ਕੋਲਾ ਜੇ ਇੱਥੇ ਸਾਹਮਣੇ ਹੋਇਆ, ਇਹ ਕਬੂਤਰੀ ਦੇ ਨਾਲ ਮੈਂ ਲਾਇਆ ਹੋਇਆ ਆ। ਆਹ ਬੈਠਾ ਹੈ ਜੀ, ਇਹ ਨਰ ਹੈ ਕੋਕਾ ਕੋਲਾ, ਇਹ ਨਰ ਇਹਨਾਂ ਨੇ ਕੱਢਿਆ ਹੋਇਆ। ਇਹ ਮਤਲਬ ਅਲੱਗ ਹੀ ਟਾਈਪ ਦੇ ਬੱਚੇ ਕੱਢਦੇ ਆ ਤੇ ਉਡਾਰ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਇਹਨਾਂ ਦੇ ਵਿੱਚ। ਤੇ ਇਹ ਅਸੀਂ ਇੱਕ ਰੋਕ ਲਿਆ ਹੈਗਾ, ਇੱਕ ਕਬੂਤਰੀ ਵੀ ਰੋਕੀ ਹੋਈ ਆ, ਉਹ ਪਿੱਛੇ ਬੈਠੀ ਹੈ ਜੀ, ਪੈਰ ਉਹਦੇ ਵਿੱਚ ਰੈੱਡ ਰਿੰਗ ਮੈਂ ਪਾਇਆ ਹੋਇਆ। ਦੋ ਪੰਛੀ ਆਪਾਂ ਇਹਦੇ ਰੋਕ ਲਏ ਸੀ ਕਢਾ ਕੇ। ਆ ਵਿੱਚ ਦੋ ਟੈਡੀ ਬੱਚੇ ਆ ਆਪਣੇ, ਇਹ ਘਰ ਦੇ ਹੀ ਆ ਜੀ, ਇਹ ਇਹਦੇ ਮਾਂ ਪਿਓ ਆ ਇਸ ਜੋੜ ਦੇ। ਇਹ ਵੱਡਾ ਜੋੜ ਆ ਤੇ ਇਹ ਜਿਹੜੇ ਆ ਦੋਵੇਂ ਬੱਚੇ ਅੱਗੇ ਕੱਢੇ ਨੇ ਇਹਨਾਂ ਨੇ। ਬਾਕੀ ਮਿੱਤਰੋ ਲਗਭਗ ਜਿੰਨੇ ਵੀ ਹੈਗੇ ਆ ਇਹਦੇ ਵਿੱਚ ਆਪਾਂ ਜੋੜ ਹੀ ਛੱਡੇ ਹੋਏ ਆ। ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਆਹ ਥੱਲੇ ਜਿਹੜਾ ਹੈਗਾ ਆਪਣਾ ਮਖਿਆਲੇ ਭੂਰੇ ਆ ਜਿਹੜੇ, ਉਹਨਾਂ ਦਾ ਜੋੜ ਆ। ਇਹ ਕਬੂਤਰ ਜਿਹੜਾ ਬਾਪੂ ਨਿਹੰਗ ਘਰਾਂਗਣਾ ਦੀ ਜਿਹਦੇ ਘਰੋਂ ਆਇਆ ਹੋਇਆ ਆ। ਤੇ ਕਬੂਤਰੀ ਜਿਹੜੀ ਹੈਗੀ ਆ ਆਪਾਂ ਹੋਰ ਕਿਤੋਂ ਲੈ ਕੇ ਆਏ ਸੀ, ਪੂਲੀ ਹਣੀ ਪੂਲੀ ਸਰਪੰਚ, ਹਣੀ ਸਰਪੰਚ ਪੂਲੀ ਵਾਲਿਆਂ ਦੀ ਆ ਕਬੂਤਰੀ ਆ ਜਿਹੜੀ ਪਿੱਛੇ ਬੈਠੀ ਹੈ ਜੀ। ਇਹ ਜੋੜੀ ਮਖਿਆਲਿਆਂ ਦਾ ਤੇ ਇਹਨਾਂ ਨੇ ਦੋ ਬੱਚੇ ਤੁਹਾਨੂੰ ਉਧਰ ਮਖਿਆਲੇ ਦਿਖਾਏ ਪਹਿਲੇ ਖੁੱਡੇ 'ਚ, ਤੇ ਉਹ ਹੈ ਇੱਕ ਮਖਿਆਲੀ ਇਹ ਆ। ਨਸਲਾਂ ਜਿਹੜੀਆਂ ਹੌਲੀ ਹੌਲੀ ਬਾਈ ਇਕੱਠੀਆਂ ਕੀਤੀਆਂ, ਟਾਈਮ ਬਹੁਤ ਲੱਗਾ ਪਰ ਬਣਾਈਆਂ ਆ। ਇਹ ਲਾਲ ਚੀਨੇ ਉਸਤਾਦ ਗੁਰਦੇਵ ਵਾਲੇ ਜਿਹੜੇ ਕਬੂਤਰ ਆ ਉਹਨਾਂ ਦੇ ਵਿੱਚੋਂ ਆ ਜੀ। ਬਾਕੀ ਮਿੱਤਰੋ ਤੁਹਾਨੂੰ ਸ਼ੌਂਕ ਆਪਾਂ ਕਰਾਉਂਦੇ ਰਹਿੰਦੇ ਆ।
ਇਹ ਇੱਕ ਆਪਣਾ ਡੱਬਿਆਂ ਦਾ ਜੋੜ ਹੈ, ਥੋੜ੍ਹਾ ਜਿਹਾ ਹਨੇਰੇ ਦੇ ਵਿੱਚ ਵੜਿਆ ਹੋਇਆ ਕਬੂਤਰ। ਬਾਕੀ ਮਤਲਬ ਤੁਹਾਨੂੰ ਦਿਖਾ ਦਿੰਦੇ ਆ, ਥੋੜ੍ਹੇ ਇੱਧਰ ਵੀ ਹੈਗੇ ਨੇ। ਇਹ ਆਪਣੀ ਸ਼ਾਹ ਅੱਖੀ ਬਰੀਡ ਇੱਧਰ ਬੈਠੀ ਆ ਜਿੰਨੀ ਹੈਗੀ ਆ, ਕੁਝ ਇਹਦੇ ਵਿੱਚ ਨੇ। ਇੱਕ ਟੈਡੀ ਜੋੜ ਇੱਧਰ ਵੀ ਹੈਗਾ, ਉਹ ਪਿੱਛੇ ਕਬੂਤਰੀ ਬੈਠੀ ਆ, ਕਬੂਤਰ ਸ਼ਾਇਦ ਆਂਡਿਆਂ ਤੇ ਬੈਠਾ ਹੋਊਗਾ। ਦਾਣਾ ਪਾਣੀ ਕਰ ਦਿੱਤਾ ਬਾਈ ਜੀ, ਸ਼ਾਮ ਦਾ ਟਾਈਮ ਆ। ਇੱਧਰ ਵੀ ਲਾਈਟ ਜਗਾ ਲੈਂਦੇ ਆ ਥੋੜ੍ਹੀ ਜਿਹੀ ਆਪਾਂ, ਕਿਉਂਕਿ ਥੋੜ੍ਹਾ ਜਿਹਾ ਨਾ ਹਨੇਰਾ ਆ ਅੰਦਰ ਖੁੱਡਿਆਂ ਦੇ, ਕਲੋਜ਼ ਕੀਤੇ ਹੋਏ ਨੇ ਥੋੜ੍ਹੇ ਜਿਹੇ। ਇਹ ਦੇਖੋ ਚਿੱਟੀਆਂ ਦੀ ਮਦੀਨ ਬਾਈ ਜੀ, ਲਾਲ ਸਰੀ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਬਾਈ। ਕੋਸ਼ਿਸ਼ ਰਹਿੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਦੇ, ਤੇ ਅੱਜ ਤੁਸੀਂ ਕਰ ਰਹੇ ਹੋ ਸਾਡੇ ਆਪਣੇ ਕਬੂਤਰਾਂ ਦਾ ਸ਼ੌਂਕ। ਇੱਕ ਕਬੂਤਰੀ ਆ ਬੈਠੀ ਆ ਬਾਈ, ਇਹ ਐਰਕਾਂ ਛੇ ਵੱਜ ਕੇ ਦੋ ਕੁ ਤਿੰਨ ਮਿੰਟ ਤੇ ਬੈਠੀ ਸੀ ਘਰੇ, ਘਰ ਵਾਲੀਆਂ ਬਾਜ਼ੀਆਂ ਚੜਾਈ ਸੀ, ਤੇ ਇਹ ਜੋੜਿਆਂ ਤੇ ਲਾਈ ਹੋਈ ਹੈ। ਹੁਣ ਇਹਨੂੰ ਆਪਾਂ ਕੱਲੀ ਕਰ ਦੇਵਾਂਗੇ। ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ।
ਦੇਖੋ ਕਬੂਤਰ ਤੇ ਦੱਸਣਾ ਬਾਈ ਜੀ ਕਿੱਦਾਂ ਦੇ ਲੱਗਦੇ ਆ। ਇਹ ਜਿੰਨੇ ਵੀ ਕਬੂਤਰ ਨੇ ਬਾਈ ਜੀ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਨਹੀਂ ਹੈਗੇ। ਇਹ ਆਪਣੇ ਚਿੱਟੀਆਂ ਅੱਖਾਂ ਦੇ ਆ, ਪੂਰੇ ਸਟਾਰ ਕਬੂਤਰ ਆ ਆਪਣੇ, ਪੂਰਾ ਨਜ਼ਾਰਾ ਬੰਨ੍ਹਦੇ ਆ ਜਦੋਂ ਉੱਡਦੇ ਵੀ ਆ ਜੀ। ਇਹ ਆਪਣੀ ਸ਼ਾਹ ਅੱਖੀ ਬਰੀਡ ਆ ਲੱਲਿਆਂ ਵਾਲੀ। ਤਾਂ ਆਹ ਲਓ ਜੀ, ਆਹ ਕਰੋ ਸ਼ੌਂਕ ਡੱਬੀ ਕਬੂਤਰੀ ਦਾ। ਇਹ ਕਬੂਤਰੀ ਜਿਹੜੀ ਹੈਗੀ ਆ ਉਸਤਾਦ ਬਿੰਦਰ ਚੰਦ ਵਾਜੇ ਜੀ ਦੇ ਘਰੋਂ ਆਈ ਦੀ ਆ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।